Jassi di hatti, bus stand Morinda. ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ। Jassi di hatti, bus stand Morinda, ਇੱਕੋ ਇੱਕ ਦੁਕਾਨ ਆ ਕੱਪੜੇ ਦੀ ਹੋਲਸੇਲ ਦੀ, ਜਿੱਥੇ ਕੱਪੜਾ ਵਧੀਆ, ਸਸਤਾ ਤੇ ਨਵੇਂ ਡਿਜ਼ਾਈਨਾਂ 'ਚ ਮਿਲਦਾ ਜੀ। ਅੱਜ ਆਪਣੀਆਂ ਭੈਣਾਂ ਵਾਸਤੇ ਲਾਂਚ ਕਰ ਰਹੇ ਹਾਂ ਜੀ ਟੂ ਬਾਈ ਟੂ the cotton, company the brand. Design ਬੜੇ ਸੋਹਣੇ ਆਏ ਆ ਜੀ। ਆਹ ਦੇਖੋ, ਇੱਕ ਡਿਜ਼ਾਈਨ ਤੁਹਾਡੀ ਨਜ਼ਰ ਕਰਾ ਰਹੇ ਹਾਂ, ਸਰਦਾਰਨੀ ਵਾਲਾ ਸੂਟ। ਜਿੰਨੇ ਚੰਗੇ ਚੰਗੇ ਸਰਦਾਰ ਆ, ਉਹਨਾਂ ਵਾਸਤੇ ਸੂਟ ਆ ਜੀ। ਪਹਿਲਾਂ ਵਿਕਿਆ ਜੀ ਹਜ਼ਾਰ ਰੁਪਏ ਦਾ ਸੂਟ। ਇੱਕ ਇੱਕ ਸੂਟ ਪਿਓਰ ਕਾਟਨ ਦਾ, ਟੂ ਬਾਈ ਟੂ the cotton ਆ, ਹਜ਼ਾਰ ਰੁਪਏ ਤੋਂ ਘੱਟ ਸੂਟ ਨਹੀਂ ਵਿਕਿਆ ਜੀ। ਹੁਣ ਦਿੱਤਾ ਜਾ ਰਿਹਾ ਜੀ, ਹੁਣ ਤੱਕ ਦਸਵੀਂ ਗੱਠ ਆ ਚੁੱਕੀ ਹੈ ਜੀ। ਇਹ ਡਿਜ਼ਾਈਨ ਨਜ਼ਰ ਮਾਰੋ, ਇੱਕ ਤੋਂ ਵੱਧ ਕੇ ਇੱਕ ਡਿਜ਼ਾਈਨ ਆ ਜੀ। ਜਿਹੜਾ ਵੀ ਡਿਜ਼ਾਈਨ ਦੇਖਦੇ ਆ ਤੁਸੀਂ, ਖੂਬਸੂਰਤ ਹੈ ਜੀ। ਇਹ ਤਾਂ ਭੈਣਾਂ ਉਡੀਕਦੀਆਂ ਵੀ ਜੱਸੀ ਵੀਰੇ ਮਾਲ ਕਦੋਂ ਆਉਣਾ ਜੀ। ਅੱਜ ਬਾਰਾਂ ਦਿਨ ਬਾਅਦ ਗੱਠ ਆਈ ਹੈ ਜੀ ਫਿਰ। ਆ ਦੇਖੋ ਡਿਜ਼ਾਈਨ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ। ਇੰਨੇ ਸੋਹਣੇ ਪ੍ਰਿੰਟ ਤਾਂ ਕਦੀ ਮਿਲਣੇ ਹੀ ਨਹੀਂ ਹੈਗੇ ਜੀ, ਜਿੰਨੇ ਸੋਹਣੇ ਡਿਜ਼ਾਈਨ ਆਏ ਆ ਜੀ। ਮਿਲਣੇ ਕਿੱਥੇ ਆ? Jassi di hatti, bus stand Morinda ਜੀ। ਇੱਕੋ ਇੱਕ ਦੁਕਾਨ ਆ ਹੋਲਸੇਲ ਦੀ। ਆਮ ਦੁਕਾਨਾਂ ਦਾ ਰੇਟ ਹੈ ਜੀ ਹਜ਼ਾਰ ਰੁਪਏ ਦਾ ਸੂਟ ਹੈ, ਟੂ ਬਾਈ ਟੂ the cotton ਹੈ ਜੀ, ਪਰ ਜੱਸੀ ਵੀਰ ਦੀ ਦੁਕਾਨ ਤੋਂ ਮਿਲਣਾ ਛੇ ਸੌ ਪੰਜਾਹ ਰੁਪਏ ਦਾ ਸੂਟ ਜੀ ਇੱਕ। ਜਿਹੜੀਆਂ ਭੈਣਾਂ ਨੇ ਚਾਰ ਚਾਰ ਸੂਟ ਲੈਣੇ ਆ, ਉਹਨਾਂ ਨੂੰ ਮਿਲਣਗੇ ਤੇਈ ਸੌ ਰੁਪਏ ਦੇ ਚਾਰ। ਪੰਜ ਸੌ ਪਝੱਤਰ ਰੁਪਏ ਦਾ ਇੱਕ, ਤੇਈ ਸੌ ਰੁਪਏ ਦੇ ਚਾਰ। ਇੱਕ ਨਹੀਂ ਮਿਲਣਾ, ਮਿਲਣੇ ਆ ਤਾਂ ਸੂਟ ਚਾਰ ਮਿਲਣੇ ਆ। ਚਾਰ ਸੂਟ ਤੇਈ ਸੌ ਰੁਪਏ ਦੇ, ਇੱਕ ਸੂਟ ਛੇ ਸੌ ਪੰਜਾਹ ਰੁਪਏ ਦਾ, ਦੋ ਸੂਟ ਬਾਰਾਂ ਸੌ ਰੁਪਏ ਦੇ। ਪਹੁੰਚਣਾ ਕਿੱਥੇ ਆ? Jassi di hatti, bus stand Morinda. ਇੱਕੋ ਇੱਕ ਦੁਕਾਨ ਆ ਕੱਪੜੇ ਦੀ ਥੋਕ ਦੀ। ਆ ਦੇਖੋ, ਦੁਕਾਨ ਦੀ ਪਹਿਚਾਣ ਕਰ ਲਓ, Jassi di hatti, Jassi di hatti, Jassi di hatti, bus stand Morinda, ਕੱਪੜੇ ਦੀ ਥੋਕ ਦੁਕਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਅਤੇ ਪੇਜ ਨੂੰ ਲਾਈਕ ਕਰੀ ਚੱਲੋ, ਕਿਉਂਕਿ ਰਿਸ਼ਤੇਦਾਰਾਂ ਤੱਕ ਵੀ ਤਾਂ ਹੀ ਪਹੁੰਚ ਸਕਦੀ ਆ ਜੇ ਤੁਸੀਂ ਇਹਨੂੰ ਸ਼ੇਅਰ ਕਰੋਗੇ, ਲਾਈਕ ਕਰੋਗੇ। Jassi di hatti, Jassi di hatti, bus stand Morinda ਜੀ। ਛੇ ਸੌ ਪੰਜਾਹ ਦਾ ਇੱਕ, ਬਾਰਾਂ ਸੌ ਦੇ ਦੋ, ਤੇਈ ਸੌ ਦੇ ਚਾਰ ਸੂਟ ਹੈ। ਮਿਲਣੇ ਆ Jassi di hatti ਤੇ। ਮਿਲਣੇ ਉਹਨਾਂ ਨੂੰ ਜਿਹੜੇ ਵੀਡੀਓ ਸ਼ੇਅਰ ਕਰਨਗੇ, ਜਿਨ੍ਹਾਂ ਨੇ ਕੱਪੜੇ ਵੇਚਣੇ ਅੱਗੇ ਜਾ ਕੇ, ਉਹਨਾਂ ਨੂੰ ਤੇਈ ਸੌ ਰੁਪਏ ਦੇ ਚਾਰ, ਕਾਟਨ ਟੂ ਬਾਈ ਟੂ ਦੀ ਸਭ ਤੋਂ ਵਧੀਆ ਕਾਟਨ ਆ ਜੀ। ਪਹਿਲਾਂ ਆਓ, ਪਹਿਲਾਂ ਲੈ ਜਾਓ, Jassi di hatti, bus stand Morinda ਜੀ।